ਇਸ ਸਮੇਂ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਮਾਹੀ ਦੇਵ ਦੇ ਨਾਲ ਦੇ ਪਿੰਡਾਂ ਵਿੱਚ। ਜਾਣਾਂਗੇ ਇੱਥੋਂ ਲੋਕਾਂ ਦੀਆਂ ਕੀ ਕੀ ਮੁਸ਼ਕਲਾਂ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ। ਗੱਲਬਾਤ ਕਰਾਂਗੇ, ਇੱਥੋਂ ਜੋ ਲੋਕ ਬੈਠੇ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ। ਹਾਂਜੀ। ਇਸ ਪਿੰਡ ਵਿੱਚ ਕਿਹੜੀਆਂ ਉਹ ਜ਼ਿਆਦਾ ਮੁਸ਼ਕਲਾਂ ਨੇ ਜਿਹੜੀਆਂ ਅਜੇ ਤੱਕ ਹੱਲ ਨਹੀਂ ਹੋਈਆਂ?
ਮੁਸ਼ਕਲਾਂ ਵਿਸ਼ੇਸ਼ ਤੌਰ ਤੇ ਤਾਂ ਸਾਰੇ ਸਾਡੇ ਬੈਠੇ ਬੰਦਿਆਂ ਦੱਸਤੀਆਂ, ਲਗਭਗ ਐਗਰੀਕਲਚਰ ਦੀ ਹੈਗੀ ਹੈ, ਟਰਾਂਸਪੋਰਟ ਦੀ ਵੀ ਹੈਗੀ, ਸਰਕਾਰੀ ਗਵਰਨਮੈਂਟ ਦੀਆਂ ਬੱਸਾਂ ਨਹੀਂ ਚੱਲਦੀਆਂ, ਤੇ ਹੋਰ ਜਿਹੜੇ ਜੰਗਲੀ ਜਾਨਵਰਾਂ ਦੀ ਹੈਗੀਆਂ ਨੇ, ਵਾਈਲਡ ਲਾਈਫ ਦਾ ਪ੍ਰਤੀਬੰਧ ਹੈਗਾ, ਉਹ ਸੂਰ ਨੂੰ ਮਾਰ ਨਹੀਂ ਦਿੰਦੇ, ਹੋਰ ਜਾਨਵਰਾਂ ਨੂੰ ਮਾਰ ਨਹੀਂ ਦਿੰਦੇ। ਜੇ ਮਾਰਨ ਦਾ ਕੋਈ ਲਾਇਸੈਂਸ ਬਣਾਉਣਾ ਦਾ ਵੱਡਾ ਲੰਬਾ ਪ੍ਰੋਸੈਸ ਹੈਗਾ, ਫਿਰ ਉਹਦੇ ਨਾਲ ਕੰਡੀਸ਼ਨਾਂ ਕਈ ਲੱਗ ਜਾਂਦੀਆਂ। ਤੋ ਐਗਰੀਕਲਚਰ ਵਾਸਤੇ ਦਿੱਕਤਾਂ ਸਾਰੀਆਂ ਦੱਸੀਆਂ। ਉਹ ਬਾਕੀ ਸਾਡੇ ਇੱਥੇ ਐਜੂਕੇਸ਼ਨ ਦੀ ਮੈਂ ਦੱਸਤੀ ਹੈ, ਐਜੂਕੇਸ਼ਨ ਬੜੀ ਅੱਛੀ ਹੈਗੀ ਹੈ, ਲੇਕਿਨ ਨਾ ਦੂਰ ਦੁਰਾਡੇ ਇਲਾਕਿਆਂ 'ਚ ਹੈਗੀ ਆ। ਅਸੀਂ ਰੂਰਲ ਏਰੀਆ 'ਚ ਰਹਿੰਦੇ ਆ, ਪਹਾੜੀ ਏਰੀਆ 'ਚ ਰਹਿੰਦੇ ਆ, ਤੋ ਜਾਣ ਆਉਣ ਦੀ ਵੀ ਦਿੱਕਤ ਹੈਗੀ ਹੈ। ਸਾਡੇ ਬੱਚੇ ਬੱਸਾਂ 'ਚ ਭਰ ਭਰ ਕੇ ਜਾਂਦੇ ਆ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਮਿੰਨੀ ਬੱਸਾਂ ਦੇ ਵਿੱਚ ਬੱਚੇ ਬਾਹਰ ਵੀ ਲਮਕੇ ਹੁੰਦੇ ਆ, ਤੇ ਉਹ ਟਰਾਂਸਪੋਰਟਰ ਨੂੰ ਤਾਂ ਆਪਣਾ ਲਾਲਚ ਹੁੰਦਾ ਵੱਧ ਤੋਂ ਵੱਧ ਬੱਚੇ ਲੱਦ ਲਈਏ, ਲੇਕਿਨ ਉਹਨਾਂ ਵਾਸਤੇ ਸੁਰੱਖਿਆ ਵੀ ਨਹੀਂ ਹੈਗੀ। ਉਹਨਾਂ ਨੂੰ ਖਤਰਾ ਹੈ ਹਰ ਵੇਲੇ ਜਦੋਂ ਬੱਸਾਂ ਨਾਲ ਹੀ ਲੜ ਕੇ ਸਾਡੇ ਬੱਚੇ ਜਾਂਦੇ ਆ, ਤੇ ਉਹ ਟਰਾਂਸਪੋਰਟ ਦਾ ਵੀ ਵਿਸ਼ੇਸ਼ ਧਿਆਨ ਹੋਣਾ ਚਾਹੀਦਾ। ਖਾਸ ਕਰਕੇ ਬੱਚਿਆਂ ਦੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਦੇਖੀਆਂ ਅਸੀਂ, ਤੇ ਉਹਨਾਂ ਤੇ ਟਰਾਂਸਪੋਰਟਰ ਵਾਲਿਆਂ ਨੂੰ ਵੀ ਕਹਿਣਾ ਚਾਹੀਦਾ ਵੀ ਬੱਸ ਦੇ ਅੰਦਰ ਹੀ ਬੱਚੇ ਬਿਠਾਏ ਜਾਣ, ਨਾ ਕਿ ਉੱਪਰ ਬਿਠਾਏ ਜਾਣ। ਤੋ ਇਹ ਦਿੱਕਤ ਵੀ ਹੈਗੀ ਹੈ। ਉਸ ਤੋਂ ਇਲਾਵਾ ਸਾਡੇ ਹੈਲਥ ਦਾ ਹੈਗਾ, ਸਾਡੇ ਪਿੰਡਾਂ 'ਚ ਡਿਸਪੈਂਸਰੀਆਂ ਖੁੱਲ੍ਹੀਆਂ ਹੈ, ਕਾਫੀ ਲੰਬੇ ਸਮੇਂ ਤੋਂ ਸਰਕਾਰਾਂ ਨੇ ਡਿਸਪੈਂਸਰੀਆਂ ਖੋਲ੍ਹਤੀਆਂ, ਲੇਕਿਨ ਹੁਣ ਜਦੋਂ ਦਿੱਲੀ ਦੇ ਪੈਟਰਨ ਤੇ ਆਮ ਆਦਮੀ ਪਾਰਟੀ ਆਈ ਹੈ, ਉਹ ਕਹਿੰਦੇ ਮੁਹੱਲਾ ਕਲੀਨਿਕ ਖੋਲ੍ਹਣੇ। ਦੱਸੋ ਵੀ ਸਾਡੀਆਂ ਡਿਸਪੈਂਸਰੀਆਂ ਖਾਲੀ ਪਈਆਂ ਨੇ ਤੇ ਮੁਹੱਲਾ ਕਲੀਨਿਕ ਖੋਲ੍ਹ ਕੇ ਅਸੀਂ ਕੀ ਕਰਾਂਗੇ? ਉਹਨਾਂ ਨੂੰ ਹੀ ਅਪਡੇਟ ਕੀਤਾ ਜਾਵੇ ਸਾਡੀਆਂ ਡਿਸਪੈਂਸਰੀਆਂ ਨੂੰ, ਤਾਂ ਕਿ ਪਿੰਡਾਂ ਦੇ ਕਲਸਟਰ ਜਿਹੜੇ ਚਾਰ ਚਾਰ ਛੇ ਛੇ ਪਿੰਡਾਂ ਦੇ ਬਣੇ ਹੋਏ ਆ, ਉਹਦਾ ਲੋਕ ਫਾਇਦਾ ਲੈ ਸਕਣ। ਕੋਈ ਡਾਕਟਰ ਪਰਮਾਨੈਂਟ ਬੈਠੇ, ਕੋਈ ਲੈਬੋਰਟਰੀ ਹੋਵੇ, ਕੁਛ ਦੌੜਾਂ ਘਟਣ ਸਾਡੀਆਂ ਦੂਸਰੇ ਹਸਪੀਟਲਾਂ ਦੀਆਂ। ਤੋ ਮੁਹੱਲਾ ਕਲੀਨਿਕ ਦੇ ਬਜਾਏ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਡਿਸਪੈਂਸਰੀਆਂ ਸਾਡੀਆਂ ਹੈਗੀਆਂ ਆਲਰੇਡੀ ਜਿਹੜੇ ਇਨਵੈਸਟ ਕੀਤੀਆਂ ਹੋਈਆਂ ਨੇ, ਸਟਰਕਚਰ ਤਿਆਰ ਕੀਤਾ ਪਿਆ, ਉੱਥੇ ਹੀ ਸਾਰਾ ਸਟਾਫ ਭੇਜਿਆ ਜਾਵੇ ਤਾਂ ਕਿ ਲੋਕ ਪੰਜ ਪੰਜ ਛੇ ਛੇ ਪਿੰਡ ਦੇ ਉੱਥੇ ਆਪਣਾ ਇਲਾਜ ਸਹੀ ਢੰਗ ਨਾਲ ਕਰਾ ਸਕਣ। ਵੱਡੀ ਦਿੱਕਤ ਹੋਵੇ ਤਾਂ ਦੂਰ ਜਾਣਾ ਹੀ ਪੈਂਦਾ ਹੈ। ਠੀਕ ਹੈ ਜੀ।
ਖੇਤੀ ਕਿਸ ਤਰ੍ਹਾਂ ਕਿੱਦਾਂ, ਖੇਤੀ ਕਿਵੇਂ ਹੈ? ਕਿਉਂਕਿ ਕੰਢੀ ਇਲਾਕਾ, ਉੱਚਾ ਇਲਾਕਾ, ਖੇਤੀ ਕਿਵੇਂ ਹੈ?
ਕੰਢੀ ਏਰੀਆ ਹੈ, ਜਿਹੜੀ ਹੈ ਖੇਤੀ ਹੈਗੀ ਹੈ ਕਿ ਇਹ ਤਾਂ ਮੁਸ਼ਕਲ ਹੈਗੀ ਹੈ, ਕਿਉਂਕਿ ਡੰਗਰ ਜਿਹੜੇ ਨੇ ਅਵਾਰਾ ਤੇ ਬਾਕੀ ਜਾਨਵਰ ਜਿਹੜੇ ਨੇ ਉਹ ਬਹੁਤ ਮਤਲਬ ਇਹ ਹੈ ਵੀ ਨੁਕਸਾਨ ਕਰਦੇ ਨੇ। ਬਾਕੀ ਇਹ ਹੈ ਵੀ ਉਹ ਸ਼ਹਿਰਾਂ ਦੇ ਵਿੱਚ ਤੇ ਜੱਟਾਂ ਨੂੰ ਮਤਲਬ ਮੁਆਵਜ਼ਾ ਮਿਲ ਜਾਂਦਾ, ਇੱਥੇ ਮੁਆਵਜ਼ਾ ਕਦੇ ਵੀ ਕਿਸੇ ਨੂੰ ਕੋਈ ਨਹੀਂ ਮਿਲਿਆ। ਨਾ ਹੀ ਕਦੇ ਸਰਪੰਚ ਨੇ ਕੋਈ ਗੱਲ ਕੀਤੀ ਹੈ, ਨਾ ਹੀ ਕਿਸੇ ਮੌਜੂਦ ਆਦਮੀ ਨੇ ਗੱਲ ਕੀਤੀ ਆ, ਕਿਉਂਕਿ ਮੌਜੂਦ ਆਦਮੀ ਆਓ ਹੈ ਤਾਂ ਗੱਲ ਕਰੀਏ, ਜੇ ਆਉਂਦਾ ਹੀ ਨਹੀਂ ਕੋਈ ਵੀ ਐਮਪੀ ਹੈ ਤੇ ਉਹ ਫਿਰ ਗੱਲ ਕਿਹਦੇ ਨਾਲ ਕਰੀਏ? ਵੋਟ ਲੈਣ ਤਾਂ ਆ ਜਾਣਗੇ ਉਹ, ਪਰ ਵੋਟ ਤਾਂ ਹੁਣ ਸੁੱਟਣੀ ਥੋੜ੍ਹੀ ਹੈ। ਪਾਣੀ ਦਾ ਹੈ, ਜਿਹੜਾ ਅੱਛਾ ਕੰਮ ਕਰਦਾ ਉੱਪਰ ਹੈਡ ਆਫ the department, ਉਹਨੂੰ ਪਾਣੀ ਪੈਂਦੀ ਆ, ਪਰ ਇਹ ਮੁੜ ਕੇ ਇੱਥੇ ਦਰਸ਼ਨ ਨਹੀਂ ਦੇਣੇ। ਇੱਥੇ ਕਾਰਖਾਨਾ, ਕੋਈ ਰੁਜ਼ਗਾਰ ਦਾ ਸਾਧਨ ਵੀ ਹੋਣਾ ਚਾਹੀਦਾ, ਜਿਹੜੀ ਬੜੀ ਮੁਸ਼ਕਲ ਹੈ।
ਬਾਕੀ ਥਾਣੇ ਦਾ ਤੁਹਾਡੇ ਅੱਗੇ ਬੇਨਤੀ ਕੀਤੀ ਹੈ ਮੇਰੇ ਭਰਾ ਨੇ ਕਿ ਇੱਥੇ ਥਾਣਾ ਵੀ ਨਜ਼ਦੀਕ ਹੋਣਾ ਚਾਹੀਦਾ, ਕਿਉਂਕਿ ਲੋਕੀ 50 ਰੁਪਏ ਤੇ ਇੱਥੇ ਲੱਗ ਜਾਂਦੇ, ਤਲਵਾੜੇ ਜਾਂਦੇ, ਤਹਿਸੀਲਾਂ ਥਾਣਾ ਵੀ ਉੱਧਰ ਹੀ ਹੈ ਤਲਵਾੜਾ, ਤੇ ਮੁਸ਼ਕਲ ਹੋ ਜਾਂਦੀ ਹੈ। ਗਰੀਬ ਆਦਮੀ ਨੇ 50 ਰੁਪਏ ਤੇ ਉਹ ਕਿੱਥੋਂ ਉਹ ਕਰੇਗਾ, ਮਤਲਬ ਮੁਹੱਈਆ ਕਿੱਥੋਂ ਕਰ ਸਕਦਾ ਉਹ?
ਰੁਜ਼ਗਾਰ ਕਿਵੇਂ ਹੈ ਨੌਜਵਾਨਾਂ?
ਰੁਜ਼ਗਾਰ ਦਾ ਤਾਂ ਕੋਈ ਕਾਰਖਾਨਾ ਨਹੀਂ, ਕੋਈ ਸਾਧਨ ਨਹੀਂ, ਦਿਹਾੜੀਆਂ ਧੂੜੀਆਂ ਲਾ ਕੇ ਜਾਂ ਕਾਰਖਾਨੇ ਜਿਹੜੇ ਫੌਜ 'ਚ ਹੈਗੇ ਨੇ ਕੁਛ ਬੰਦੇ, ਉਹ ਉਹਨਾਂ ਨੂੰ ਰੁਜ਼ਗਾਰ ਹੈਗਾ, ਜਾਂ ਜਿਹੜੇ ਜਲੰਧਰ ਕਾਰਖਾਨੇ ਵਗੈਰਾ ਪ੍ਰਾਈਵੇਟ ਹੈਗੇ ਉੱਥੇ ਲੁਧਿਆਣੇ, ਤੇ ਉਹਨਾਂ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਤੇ ਪਿੰਡ ਤਾਂ ਇਹੀ ਹੈਗਾ। ਬਾਕੀ ਉਹਨਾਂ ਨੂੰ ਮੁਆਵਜ਼ਾ ਮੁਆਵਜ਼ਾ ਤੇ ਇੱਥੇ ਕਦੇ ਕਿਸੇ ਨੂੰ ਮਿਲਿਆ ਨਹੀਂ ਆ।
ਪਾਣੀ ਦੀ ਮਾਰ ਹੈ ਇਸ ਇਲਾਕੇ 'ਚ?
ਹਾਂਜੀ?
ਪਾਣੀ ਦੀ ਮਾਰ ਹੈ ਇਸ ਇਲਾਕੇ 'ਚ?
ਪਾਣੀ ਦੀ ਬਰਸਾਤ ਬਹੁਤੀ ਹੋਵੇ ਤਾਂ ਮਾਰ ਹੈਗੀ ਹੈ। ਜੇ ਪਾਣੀ, ਹੋਰ ਤਾਂ ਬਾਕੀ ਠੀਕ ਹੀ ਹੈ, ਪਾਣੀ ਦੀ ਇੰਨਾ ਨਹੀਂ ਪ੍ਰੋਬਲਮ ਤਾਂ ਹੈ।
ਪੀਣ ਵਾਲੇ ਪਾਣੀ ਦੀ ਜਿਹੜੀ ਪ੍ਰੋਬਲਮ ਹੈ ਨਾ, ਉਹ ਬਹੁਤ ਲੰਬੇ ਸਮੇਂ ਸਾਡੇ ਚੱਲੀ ਹੈ। ਸਾਡਾ ਇੱਕ ਬਾੜੀ ਇਲਾਕਾ ਹੈਗਾ, ਇੱਧਰ ਨੂੰ ਹੋਰ ਬੈਲਟ ਪਹਾੜੀ ਏਰੀਆ ਪੈਂਦਾ। ਉੱਥੇ ਸ਼ਾਹੀ ਸਾਹਿਬ ਨੇ ਟੂਰ ਲਾਇਆ, ਜਦੋਂ ਵੋਟਾਂ ਮੰਗਣ ਗਏ ਤਾਂ ਉਹਨਾਂ ਨੇ ਸਭ ਤੋਂ ਵੱਡੀ ਪ੍ਰੋਬਲਮ ਰੱਖੀ ਪਾਣੀ ਦੀ। ਸ਼ਾਹੀ ਸਾਹਿਬ ਨੇ ਉਦੋਂ ਪਲਾਨ ਬਣਾ ਕੇ ਦਿੱਲੀ ਨੂੰ ਭੇਜੀ। ਹੁਣ 250 ਕਰੋੜ ਰੁਪਏ ਦਾ ਪਹਿਲਾਂ ਪ੍ਰੋਜੈਕਟ ਆਇਆ, ਹੁਣ ਹੋਰ ਵਾਧਾ ਹੋਇਆ ਉਹਦੇ 'ਚ, ਜਿਹਦੀਆਂ ਪਾਈਪਾਂ ਵਿਛੀਆਂ ਨੇ। ਇਹ ਹੁਣ ਪਾਣੀ ਪਾਈਪਾਂ ਲੈ ਕੇ ਜਾਣਗੀਆਂ, ਹਰੇਕ ਪਿੰਡ ਦੇ ਵਿੱਚ ਪਹੁੰਚਾਉਣਗੀਆਂ। ਸਾਡੀ ਕੰਢੀ ਨਹਿਰ ਹੈਗੀ, ਪੌਂਗ ਡੈਮ ਹੈਗਾ, ਉੱਥੋਂ ਪਾਣੀ ਫਿਲਟਰ ਕਰਕੇ ਇਹਨਾਂ ਦੇ ਪਾਈਪਾਂ ਦੇ ਰਾਹੀਂ ਲੋਕਾਂ ਦੇ ਪਿੰਡਾਂ 'ਚ ਪਹੁੰਚਾਇਆ ਜਾਏਗਾ। ਤਾਂ ਇਹਦਾ ਹੱਲ ਉਹਨਾਂ ਲੱਭਿਆ, ਲੇਕਿਨ ਇਹ ਪ੍ਰੋਸੈਸ ਜਿਹੜਾ ਲੰਬਾ ਹੈਗਾ, ਟਾਈਮ ਨਾਲ ਤਾਂ ਜ਼ਰੂਰ ਸੁੱਖ ਮਿਲ ਜਾਏਗਾ, ਲੇਕਿਨ ਇਸ ਵੇਲੇ ਦਿੱਕਤ ਹੈਗੀ ਹੈ ਪਾਣੀ ਦੀ।
ਨੌਜਵਾਨਾਂ ਵਾਸਤੇ ਤੇ ਕੋਈ ਕਾਲਜ ਜਾਂ ਯੂਨੀਵਰਸਿਟੀ ਬਣੀ ਹੋਈ?
ਕੋਈ ਨਾ ਕਾਲਜ ਬਣਿਆ ਤੇ ਨਾ ਯੂਨੀਵਰਸਿਟੀ ਬਣੀ ਹੈ, ਤਾਂ ਨਾ ਹੀ ਨੌਜਵਾਨਾਂ ਵਾਸਤੇ ਕੋਈ ਸੇਫਟੀ ਹੈਗੀ ਹੈ ਸਾਡੇ ਇਲਾਕੇ 'ਚ, ਕਿਉਂਕਿ ਆਪਾਂ 50 ਸਾਲ ਤੋਂ ਦਿਖਦੇ ਪਏ ਹਾਂ, ਜਿੱਥੇ ਬੈਠੇ ਹਾਂ ਉੱਥੇ ਦੇ ਉੱਥੇ ਹੀ ਬੈਠੇ ਹਾਂ। ਜਦੋਂ ਕਦੇ ਕੋਈ ਮਿਨਿਸਟਰ ਵੜਦਾ ਹੀ ਨਹੀਂ, ਆ ਕੇ ਪੁੱਛਦਾ ਮੰਗਦਾ ਹੀ ਨਹੀਂ, ਤਾਂ ਕੰਮ ਕਿੱਥੇ ਹੋਣੇ ਆ? ਮੇਨ ਤਾਂ ਮੁੱਦਾ ਇਹ ਹੈ ਨਾ ਵੀ ਜੇ ਕੋਈ ਮਿਨਿਸਟਰ ਬਣੀ ਕੇ ਜਾਂਦਾ ਸੱਤਾ 'ਚ, ਤਾਂ ਉਹ ਸੈਂਟਰ 'ਚ ਜਾ ਕੇ ਰੋਆ ਪਿੱਟੈ, ਕੋਈ ਲਿਓਵੈ ਇਸ ਕੰਢੀ ਇਲਾਕੇ ਨੂੰ, ਉਹ ਤਾਂ ਸਾਡੇ ਇਲਾਕੇ ਹੈ ਕੁਛ ਨਹੀਂ।
ਟਰਾਂਸਪੋਰਟ ਦੇ ਜਿੱਦਾਂ ਬੱਚੇ ਸਕੂਲ ਜਾਂਦੇ ਆ, ਬੱਸਾਂ ਦਾ ਕੋਈ ਸਾਧਨ?
ਬੱਸਾਂ ਦਾ ਸਾਧਨ ਪ੍ਰਾਈਵੇਟ ਬੱਸਾਂ ਨੇ, ਲੱਦ ਲਦਾਈ ਕੇ ਜਾਂਦੇ ਬੱਚੇ ਹੇਠ ਉੱਪਰ, ਨਾ ਤਾਂ ਉਹਨਾਂ ਨੂੰ ਕੋਈ ਸਹੂਲਤ ਹੈ ਜਾਣ ਦੀ, ਨਾ ਆਉਣ ਦੀ। ਕਹਿਣ ਦਾ ਭਾਵ ਹੈ ਸਾਡੇ ਕੰਢੀ ਦੇ ਵਿੱਚ ਖਾਸ ਕਰਕੇ ਰੋਡਵੇਜ਼ ਦੀ ਕੋਈ ਨਾ ਬੱਸ ਹੈ, ਨਾ ਕੋਈ ਸਰਕਾਰਾਂ ਦਿਖਦੀਆਂ ਹਨ ਕਿ ਇਹ ਇਲਾਕਾ ਕਿੱਦਾਂ ਦਾ ਵਿਛੜਿਆ ਹੈਗਾ, ਇਹਨਾਂ ਨੂੰ ਇਹ ਚੀਜ਼ ਚਾਹੀਦੀ ਹੈ ਕਿ ਨਹੀਂ ਚਾਹੀਦੀ। ਜਿਸ ਮਿਨਿਸਟਰ ਨੇ ਕਦੀ ਪੁੱਛਣਾ ਮੰਗਣਾ ਹੀ ਨਹੀਂ, ਤਾਂ ਉਹਨੇ ਮਤਲਬ ਸਾਨੂੰ ਸੇਫਟੀ ਕਿਆ ਦੇਣੀ ਹੈ?
ਗੱਲਬਾਤ ਕਰਦੇ ਆ, ਇੱਧਰ ਬੈਠੇ ਨੇ। ਰੁਜ਼ਗਾਰ ਨੂੰ ਲੈ ਕੇ ਨੌਜਵਾਨਾਂ ਦਾ ਕਿਵੇਂ ਇੱਥੇ?
ਰੁਜ਼ਗਾਰ ਬਹੁਤ ਘੱਟ ਹੈ ਜੀ।
ਪਹਿਲੇ ਆਰਮੀ 'ਚ ਚਲੇ ਜਾਂਦੇ ਸੀ, ਹੁਣ ਉੱਥੇ ਕਰਤੀ ਹੈ ਅਗਨੀਵੀਰ 4 ਸਾਲੀ। 4 ਸਾਲ ਦੇ ਬਾਅਦ ਨਾ ਤਾਂ ਉਹਨੂੰ ਪੈਨਸ਼ਨ ਮਿਲਦੀ ਤੇ ਨਾ ਉਹ ਕੋਈ ਕੰਮ ਸਿੱਖ ਸਕਦਾ। 4 ਸਾਲਾਂ 'ਚ ਕੀ ਕੰਮ ਸਿੱਖੇਗਾ? ਆ ਕੇ ਫਿਰ ਬੇਰੁਜ਼ਗਾਰ ਹੋ ਜਾਏਗਾ। ਤੇ ਕੋਈ ਇੱਦਾਂ ਦਾ ਉਪਰਾਲਾ ਸਰਕਾਰ ਨੇ ਨਹੀਂ ਕੀਤਾ। ਜੇ ਕਿਤੇ ਕੰਮ ਮਿਲਦਾ, ਰੁਜ਼ਗਾਰ ਮਿਲਦਾ, ਤੇ ਇੱਥੋਂ ਬੱਚੇ ਚਲੇ ਜਾਂਦੇ, ਜਾਂ ਤਾਂ ਇੱਧਰ ਹਿਮਾਚਲ 'ਚ ਜਾਂਦੇ ਨੇ ਟਾਇਰਸ, ਜਾਂ ਫਿਰ ਇੱਧਰ ਲੁਧਿਆਣੇ ਚਲੇ ਜਾਣਗੇ ਜਿੱਥੇ ਫੈਕਟਰੀਆਂ ਜਾਂ ਹੋਰ ਕਿਤੇ ਵੀ ਬਾਹਰ ਜਾ ਕੇ ਛੋਟਾ ਮੋਟਾ ਕੰਮ ਜਾਂ ਬਾਹਰ ਚਲੇ ਜਾਂਦੇ।
ਸੋਮ ਪ੍ਰਕਾਸ਼ ਐਮਪੀ ਰਹੇ ਨੇ, ਇੱਧਰ ਕੋਈ ਇੰਡਸਟਰੀ ਵਗੈਰਾ ਉਹਨਾਂ ਵੱਲੋਂ ਕੋਈ ਖੋਲ੍ਹੀ ਗਈ ਹੋਵੇ?
ਬਿਲਕੁਲ ਨਹੀਂ ਜੀ।
ਤਾਂ ਪੀਣ ਵਾਲੇ ਪਾਣੀ ਦੀ ਕਿਵੇਂ ਸਮੱਸਿਆ ਹੈ?
ਪੀਣ ਵਾਲੇ ਪਾਣੀ ਦੀ ਸਮੱਸਿਆ ਹੈਗੀ ਸਾਡੇ ਇਲਾਕੇ 'ਚ, ਕਿਉਂਕਿ ਬੜੀ ਦੇਰ ਤੇ ਚੱਲ ਰਿਹਾ ਇਹਦਾ ਪ੍ਰੋਸੈਸ। ਪਹਿਲੇ ਪਹਿਲੇ ਹੱਥ ਇਹਦਾ ਕੰਮ ਸ਼ੁਰੂ।